ਜਿਹੜਾ ਜਿੱਦਾਂ ਹੁਣ Jaspreet ਸਿੰਘ ਅਟਾਰਨੀ, ਉਹਨਾਂ ਦੇ ਹਿਰਦੇ 'ਚ ਦਰਦ ਸੀ, ਤਾਂ ਕਰਕੇ ਉਹਨਾਂ ਨੇ ਮੁੱਦਾ ਚੱਕਿਆ, ਬਲ ਗੁਰੂ ਨੇ ਬਖਸ਼ਿਆ, ਉਹ ਮਿਹਨਤ ਕਾਮਯਾਬ ਹੋਈ ਵੀ ਅੱਜ ਅੰਮ੍ਰਿਤਪਾਲ ਸਿੰਘ ਜੀ ਜਾਣੀ ਸਹੁੰ ਚੁੱਕਣ ਤੱਕ ਪਹੁੰਚੇ।
ਸਹੀ।
ਕਿਉਂਕਿ ਜਦੋਂ ਬਾਹਰੋਂ ਪ੍ਰੈਸ਼ਰ ਬਣਦਾ ਵਾ, ਤਾਂ ਇੱਥੇ ਦੀਆਂ ਸਰਕਾਰਾਂ ਜਾਗਦੀਆਂ।
ਹਾਂਜੀ,
ਜੋ ਲਿਖਿਆ ਛੇ ਮੁਕੱਦਮ ਕੁੱਤੇ ਜਾਏ ਜਗਾਏ ਨਾ ਬੈਠੇ ਸੁੱਤੇ, ਇਹਨਾਂ ਨੂੰ ਜਗਾਉਣਾ ਪੈਂਦਾ।
ਹਾਂਜੀ।
ਕਿਉਂਕਿ ਕਹਿੰਦਾ ਜਿੱਦਾਂ ਆਪਾਂ ਪਹਿਲਾਂ ਹੋਇਆ ਧੱਕਾ ਨਹੀਂ, ਇਹ ਪੰਜਾਬ ਤੇਰਾ ਕੋਈ ਸਕਾ ਨਹੀਂ। ਰਾਤੋਂ ਰਾਤ ਹੀ ਜਾਣੀ ਦੀ ਸਰਸੇ ਵਾਲਿਆਂ ਨੂੰ ਮਾਫੀ ਦਿੱਤੀ ਜਾਂਦੀ ਹੈ। ਕਹਿੰਦਾ ਮਤਲਬ ਅਕਾਲ ਤਖਤ ਦੇ ਜਥੇਦਾਰ ਦਾ ਰੁਤਬਾ ਹੀ ਨਹੀਂ ਰਿਹਾ।
ਕੋਈ ਰੁਤਬਾ ਨਹੀਂ ਉਹਦਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Rupinder singh, ਸਵਾਗਤ ਹੈ ਤੁਹਾਡਾ Leading Punjab ਚੈਨਲ ਤੇ। ਤੇ ਅੱਜ ਸਾਡੇ ਨਾਲ ਨੇ ਜਗਜੀਤ ਸਿੰਘ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ ਜੀ।
ਜਗਜੀਤ ਸਿੰਘ ਜੀ ਅਕਸਰ ਹੀ ਸਾਡੇ ਚੈਨਲ ਤੇ ਗੱਲਬਾਤ ਲਈ ਆਉਂਦੇ ਰਹਿੰਦੇ ਨੇ ਤੇ ਬਹੁਤ ਹੀ ਇਹ ਸੂਝਵਾਨ ਨੇ ਤੇ ਬਹੁਤ ਹੀ ਸੂਝ ਰੱਖਦੇ ਨੇ ਵਿਸ਼ਿਆਂ ਤੇ। ਅੱਜ ਆਪਾਂ ਗੱਲਬਾਤ ਦਾ ਵਿਸ਼ਾ ਹੈ ਜੋ ਕਿ ਅੰਮ੍ਰਿਤਪਾਲ ਜੀ ਸਹੁੰ ਚੱਕ ਰਹੇ ਨੇ, ਜਿਵੇਂ ਆਪਣੀ ਵੀਡੀਓ ਸ਼ਾਇਦ ਰਿਲੀਜ਼ ਹੋ ਜਾਵੇ ਬਾਅਦ 'ਚ ਹੋਵੇ, ਤੇ ਹੁਣ ਉਹ ਅੱਜ ਦੀ ਡੇਟ ਦੇ ਵਿੱਚ ਸਹੁੰ ਚੱਕ ਰਹੇ ਨੇ। ਜਗਜੀਤ ਸਿੰਘ ਜੀ, ਤੁਹਾਡਾ ਕੀ ਸੋਚਣਾ ਹੈ ਜਿੱਦਾਂ ਕਿ ਉਹ ਹੁਣ ਸਹੁੰ ਚੱਕ ਰਹੇ ਨੇ, ਉਹਨਾਂ ਨੂੰ ਲੋਕਾਂ ਨੇ ਇੰਨੇ ਵੱਡੇ ਫਤਵਾ ਦੇ ਕੇ ਜਿਤਾਇਆ, ਇੰਨੀਆਂ ਵੋਟਾਂ ਪਾ ਕੇ ਵੀ, ਕਿਉਂਕਿ ਉਹ ਜੇਲ੍ਹ 'ਚ ਨੇ ਡਿਬਰੂਗੜ੍ਹ, ਲੋਕਾਂ ਦੀਆਂ ਦੁਆਵਾਂ ਨੇ, ਉਹਨਾਂ ਦੇ ਮਾਂ-ਬਾਪ ਦੀਆਂ ਦੁਆਵਾਂ ਨੇ।
ਹਾਂਜੀ
ਮੈਂ ਦੇਖ ਰਿਹਾ ਜਸਪ੍ਰੀਤ ਸਿੰਘ ਅਟਾਰਨੀ ਜੀ ਨੇ, ਜੋ ਕਿ ਅਮਰੀਕਾ ਦੇ ਵਕੀਲ ਨੇ ਬਹੁਤ ਵੱਡੇ, ਹਾਂਜੀ, ਤੇ ਉਹ ਅਮਰੀਕਾ ਦੇ ਇਸ ਵਿਸ਼ੇ ਨੂੰ ਲੈ ਕੇ ਹੀ ਰਾਸ਼ਟਰਪਤੀ ਨੂੰ ਮਿਲੇ, ਜੋ ਬਾਈਡਨ, ਤੇ ਕਮਲਾ ਹੈਰਿਸ ਨੂੰ ਵੀ ਮਿਲੇ, ਤੇ ਉਹਨਾਂ ਨੇ ਬਹੁਤ ਭੱਜ ਨੱਠ ਕੀਤੀ ਇਸ ਵਿਸ਼ੇ 'ਤੇ, ਤੇ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਆਪਣੇ ਜੋ ਕਮਿਊਨਿਟੀ ਹੈ ਜਿੰਨੇ ਪਾਸਿਓਂ ਹੋ ਕੇ ਪ੍ਰੈਸ਼ਰ ਪਾ ਕੇ ਹੈ ਨਾ ਜੋ ਵੀ ਹੋ ਸਕਦਾ ਵਧੀਆ।
ਹਾਂਜੀ, ਅਮਰੀਕਾ ਦਾ ਜੀ ਬਹੁਤ ਵੱਡਾ ਯੋਗਦਾਨ ਹੈ ਜੀ। ਹਾਂਜੀ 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 ਹਾਂਜੀ।
ਤੇ ਕੀ ਤੁਹਾਡਾ ਕੀ ਰਾਏ ਹੈ ਇਸ ਵਿਸ਼ੇ ਬਾਰੇ?
ਜਿਹੜੀ ਗੱਲ ਤੁਸੀਂ ਜਾਣੀ ਕਿ Jaspreet ਸਿੰਘ ਅਟਾਰਨੀ ਬਾਰੇ ਕਹੀ ਹੈ, ਇਹ ਗੱਲ ਜਾਣੀ ਬਿਲਕੁਲ ਸੱਚ ਹੈ ਜੀ।
ਹਾਂਜੀ,
ਅਤੇ ਇਹਦੇ ਬਾਰੇ ਜਾਣੀ ਦੀ ਜਿੱਦਾਂ ਸਰਬਜੀਤ ਸਿੰਘ ਖਾਲਸਾ ਜੀ ਜਿਹੜੇ ਫਰੀਦਕੋਟ ਦੇ ਜਿੱਤੇ ਆ, ਉਹਨਾਂ ਨੇ ਜਾਣੀ ਦੀ ਆਪ ਵੀ ਇਸ ਵਿਸ਼ੇ 'ਤੇ ਜਾਣੀ ਦੀ ਇੱਕ ਵਾਰੀ ਨਹੀਂ, ਘੱਟੋ ਘੱਟ 10 ਵਾਰੀ ਮੈਂ ਜਾਣੀ ਉਹਨਾਂ ਦਾ ਬਿਆਨ ਸੁਣਿਆ ਜੀ।
ਫਰੀਦ। ਹਾਂਜੀ
ਵੀ ਮੇਰੀ ਉਹਨਾਂ ਨਾਲ ਗੱਲ ਹੋਈ ਆ ਵੀ ਉਹ ਜਾਣੀ ਦੀ ਅਮਰੀਕਾ ਦੇ ਪ੍ਰੈਜ਼ੀਡੈਂਟ ਨੂੰ ਮਿਲੇ ਆ। ਕਿਉਂਕਿ ਜਦੋਂ ਬਾਹਰੋਂ ਪ੍ਰੈਸ਼ਰ ਬਣਦਾ ਵਾ ਤਾਂ ਇੱਥੇ ਦੀਆਂ ਸਰਕਾਰਾਂ ਜਾਗਦੀਆਂ ਨੇ।
ਹਾਂਜੀ ਹਾਂਜੀ
ਅਤੇ ਜਿੱਦਾਂ ਸਭ ਤੋਂ ਵੱਡੀ ਅਤੇ ਪਹਿਲੀ ਗੱਲ ਆ ਵੀ ਗੁਰੂ ਦੀ ਕਿਰਪਾ ਨਾਲ, ਕਹਿੰਦਾ ਜਬ ਗੁਰੂ ਹੋਏ ਬਲ ਤਾਂ ਲੱਖ ਬਾਹੇਂ ਕਿਆ ਕੀਜੈ। ਵੀ ਜਦੋਂ ਸਤਿਗੁਰ ਦਿਆਲ ਹੁੰਦਾ ਨਾ, ਤਾਂ ਫਿਰ ਸਾਰੇ ਜਿਹੜੀ ਮਨ ਦੀ ਆਸ ਪੂਰੀ ਹੋ ਜਾਂਦੀ ਹੈ।
ਹਾਂਜੀ
ਕਹਿੰਦੇ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਿਆਲ ਨਾ ਕਬੂ ਝੂਰੀ ਹੈ। ਵੀ ਸਭ ਤੋਂ ਪਹਿਲਾਂ ਧੰਨਵਾਦ ਆ ਵੀ ਖਡੂਰ ਸਾਹਿਬ ਦੀ ਜਿਹੜੀ ਸੰਗਤ ਆ, ਜਿਨ੍ਹਾਂ ਨੇ ਜਾਣੀ ਦੀ ਸਭ ਤੋਂ ਪੰਜਾਬ ਦੇ ਵਿੱਚ ਵੱਧ ਵੋਟਾਂ ਦੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਇਆ।
ਹਾਂਜੀ
ਅਤੇ ਹੁਣ ਜਿਹੜਾ ਸੀਗਾ ਜੀ, ਕਹਿਣ ਦਾ ਮਤਲਬ 4 ਤਰੀਕ ਨੂੰ ਜਿਹੜਾ ਸੀਗਾ ਜੀ ਆਪਣਾ ਰਿਜ਼ਲਟ ਆ ਗਿਆ ਸੀ।
ਹਾਂਜੀ
ਅੱਜ ਜਿਹੜੀ ਤਰੀਕ ਆ 5 ਆ ਜੀ, ਯਾਨੀ ਇੱਕ ਮਹੀਨਾ ਇੱਕ ਦਿਨ ਹੋ ਗਿਆ ਜੀ।
ਹਾਂਜੀ। ਇੱਕ ਦਿਨ ਹੋ ਗਿਆ।
ਤਾਂ ਜਾਣੀ ਕਹਿਣ ਦਾ ਮਤਲਬ ਸਰਕਾਰ ਨੇ ਜਾਣੀ ਦੀ 31 ਦਿਨਾਂ 'ਚ ਉਹਨਾਂ ਦੇ ਜੂੰ ਨਹੀਂ ਸਰਕੀ।
ਇਹ ਜਿੱਦਾਂ ਹੁਣ ਕਿਸਾਨੀ ਧਰਨਾ ਲਾ ਲਓ ਜੀ ਪਹਿਲਾਂ 21 ਵਾਲਾ, ਤੇ ਉਹ 11 ਮਹੀਨੇ ਯਾਨੀ 11 ਮੁਲਾਕਾਤਾਂ ਦੇ ਵਿੱਚ ਇਹੀ ਕਹਿੰਦਾ ਰਿਹਾ ਵੀ ਜੇ ਕਾਨੂੰਨ ਰੱਦ ਨਹੀਂ ਹੋਏਗੇ, ਪਰ ਜਦੋਂ ਬਾਹਰੋਂ ਪ੍ਰੈਸ਼ਰ ਬਣਿਆ, ਉਦੋਂ ਫਿਰ ਜਾਣੀ ਦੀ ਕਹਿੰਦਾ ਮਤਲਬ ਕਾਨੂੰਨ ਜਾਣੀ ਦੀ ਵਾਪਸ ਲੈਣੇ ਪੈ ਗਏ।
ਸਹੀ ਗੱਲ।
ਇਸੇ ਤਰ੍ਹਾਂ ਜਿੱਦਾਂ Jaspreet ਸਿੰਘ ਅਟਾਰਨੀ ਜੀ ਨੇ ਜਾਣੀ ਕਮਲਾ ਹੈਰੀ ਨੂੰ ਮਿਲੇ, ਜੋ ਬਾਈਡਨ ਨੂੰ ਮਿਲੇ, ਜਾਣੀ ਇਹ ਇੱਕ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਵੀ ਜਿਹਦੇ ਕਰਕੇ ਜਾਣੀ ਦੀ ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜਾਣੀ ਦੀ ਉਹਨਾਂ ਨੇ ਦੁਪਹਿਰੇ ਹੁਣ ਪ੍ਰੋਗਰਾਮ ਚੱਲ ਰਿਹਾ ਲਾਈਵ, ਵੀ ਥੋੜ੍ਹੀ ਦੇਰ ਦੇ ਵਿੱਚ ਸਹੁੰ ਚੁੱਕ ਲੈਣੀ।
ਹਾਂਜੀ, ਹਾਂਜੀ,
ਵੀ ਉਹਨਾਂ ਨੂੰ ਪਰੋਲ ਤਾਂ ਕਹਿੰਦੇ 4 ਦਿਨ ਦੀ ਮਿਲੀ ਆ, ਪਰ ਸਵੇਰੇ ਜਾਣੀ ਦੀ ਹਵਾਈ ਜਹਾਜ਼ ਦੇ ਰਾਹੀਂ ਉਹਨਾਂ ਨੂੰ ਲਿਆਂਦਾ ਗਿਆ ਤੇ ਸਹੁੰ ਚੁੱਕਣ ਤੋਂ ਬਾਅਦ ਕੋਈ ਬਿਆਨ ਨਹੀਂ ਦੇ ਸਕਦੇ ਜੀ।
ਠੀਕ ਹੈ ਜੀ, ਠੀਕ ਹੈ, ਅੱਛਾ ਜੀ।
ਕਿਸੇ ਨਾਲ ਗੱਲਬਾਤ ਨਹੀਂ। ਇੱਕ ਘੰਟਾ ਜਿਹੜਾ ਪਰਿਵਾਰ ਨੂੰ ਮਿਲਣ ਦਾ ਮੌਕਾ ਦਿੱਤਾ ਸੀਗਾ, ਉਹ ਦੱਸਦੇ ਵੀ ਸਿਰਫ ਉਹਨਾਂ ਦੇ ਪਿਤਾ ਜੀ ਆ ਰਹੇ ਵੀ ਉਹਨਾਂ ਨਾਲ ਗੱਲਬਾਤ ਕਰਨਗੇ, ਕੋਈ ਜਾਣੀ ਦੀ ਫੋਟੋ ਨਹੀਂ ਖਿੱਚ ਸਕਦਾ।
ਹਾਂਜੀ, ਠੀਕ ਹੈ ਜੀ, ਹਾਂਜੀ,
ਜਾਣੀ ਸਖਤਾਈ ਦਾ ਕੋਈ ਸਰਕਾਰਾਂ ਜਾਣੀਆਂ ਮਨ ਮਰਜ਼ੀਆਂ ਕਰਦੀਆਂ ਹੁੰਦੀਆਂ ਨੇ, ਤੇ ਆਪਣੀ ਮਨ ਮਰਜ਼ੀ ਜਿਹੜੀ ਹੈਗੀ, ਜਿੱਦਾਂ ਧੰਨ ਗੁਰੂ ਨਾਨਕ ਮਹਾਰਾਜ ਨੇ ਜਾ ਕੇ ਵੀ ਜਾਣੀ ਦੀ ਬਾਬਰ ਨੂੰ, ਬਾਬਰ ਨਹੀਂ ਸੀ ਕਿਹਾ, ਬਾਬਰ ਨੂੰ ਸਿੱਧਾ ਜਾ ਕੇ ਜਾਬਰ ਕਿਹਾ।
ਹਾਂਜੀ, ਹਾਂਜੀ, ਜਾਬਰ ਕਿਹਾ।
ਕਿਉਂ? ਜੋ ਲਿਖਿਆ ਵਾ ਕਹਿੰਦਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਏ ਨਾ ਬੈਠੇ ਸੁੱਤੇ, ਇਹਨਾਂ ਨੂੰ ਜਗਾਉਣਾ ਪੈਂਦਾ।
ਹਾਂਜੀ,
ਕਿਉਂਕਿ ਕਹਿੰਦਾ ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦਾ ਦੱਸ ਕਿਤੇ ਹੋਇਆ ਧੱਕਾ ਨਹੀਂ, ਇਹ ਪੰਜਾਬ ਤੇਰਾ ਕੋਈ ਸਕਾ ਨਹੀਂ।
ਕੋਈ ਸਕਾ ਨਹੀਂ।
ਜਾਣੀ ਇਹਨਾਂ ਦੇ ਜਾਣੀ ਦੇ ਹਜ਼ਾਰਾਂ ਬੰਦਿਆਂ ਦੇ ਕਾਤਲ MP ਬਣੇ ਹੋਏ ਆ, ਉਹਨਾਂ ਦੇ ਕੋਈ ਕੇਸ ਨਹੀਂ, ਕੋਈ ਪਰਚਾ ਨਹੀਂ।
ਸਹੀ
ਜਾਣੀ ਇੱਧਰ ਅੰਮ੍ਰਿਤਪਾਲ ਤੋਂ ਜਾਣੀ ਦੀ ਡਰ ਹੀ ਇਹਨਾਂ ਨੂੰ ਇੰਨਾ ਲੱਗਦਾ ਜੀ, ਉਹ ਪਹਿਰੇ ਦੇ ਵਿੱਚ ਹੋਣਗੇ। ਦੇਖੋ ਕਿੰਨੀ ਜਾਣੀ ਦੀ ਪੰਜਾਬ ਕਹਿੰਦੇ ਵੀ ਜਿਹੜਾ ਖਰਚਾ ਵਾ ਪੰਜਾਬ ਦੇ ਸਿਰ ਪੈ ਜਾਣਾ।
ਪੰਜਾਬ ਸਿਰ ਪਾ ਰਹੇ ਨੇ,
ਹਾਂਜੀ, ਵੀ ਬਦਨਾਮ ਵੀ ਸਾਨੂੰ ਕਰਨਾ, ਲੁੱਟਣਾ ਵੀ ਸਾਨੂੰ ਆ, ਕੁੱਟਣਾ ਵੀ ਸਾਨੂੰ ਆ, ਹਾਂਜੀ, ਤਾਂ ਕਰਕੇ ਫਿਰ ਕਵੀ ਨੇ ਦੁਖੀ ਹੋ ਕੇ ਲਿਖਿਆ ਸੀ, ਕਹਿੰਦਾ ਦੱਸ ਕਿੱਥੇ ਹੋਇਆ ਧੱਕਾ ਨਹੀਂ, ਐ ਪੰਜਾਬ ਤੇਰਾ ਕੋਈ ਸਕਾ ਨਹੀਂ।
ਖਰਚਾ ਵੀ ਸਾਤੋਂ ਹੀ ਲੈਣਾ, ਸਕਾ ਨਹੀਂ।
ਦੇਖੋ ਜਦੋਂ ਜਾਣੀ ਦੀ ਗੁਰੂ ਦਿਆਲ ਹੁੰਦਾ ਨਾ, ਤਾਂ ਫਿਰ ਉਹ ਸਾਰੇ ਪਾਸੇ ਰਹਿਮਤਾਂ ਵਰਤਾ ਦਿੰਦਾ ਵਾ। ਜਾਣੀ ਅੱਜ ਸਾਡੇ ਨਾਲ ਧੱਕਾ ਹੋ ਰਿਹਾ ਤੇ ਗੁਰੂ ਨਾਨਕ ਮਹਾਰਾਜ ਨੇ ਮੱਕੇ ਦੇ ਵਿੱਚ ਤੀਜੀ ਉਦਾਸੀ ਜਦੋਂ ਗਏ ਆ, ਉੱਥੇ ਜਾ ਕੇ ਜਿਹੜਾ ਪੂਰਾ ਦੋਹਰਾ ਪੜ੍ਹਿਆ ਸੀ ਵੀ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮੈਂ ਲੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੁਏ ਸਭ ਮਿਲेंगे ਬਚੇ ਸ਼ਰਨ ਜੋ ਹੋਏ।
ਹਾਂਜੀ, ਮਾਨਿਓ ਗ੍ਰੰਥ ਕੋਈ ਮਿਲेंगे ਹਰਨ
ਅਗਲੇ ਜਿਹੜੇ ਸ਼ਬਦ ਬਿਆਨ ਕਰਦੇ ਕਹਿੰਦੇ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ MP ਵੱਲੋਂ ਸਹੁੰ ਚੱਕ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਜੇ PM ਵੱਲੋਂ ਵੀ ਸਹੁੰ ਚੱਕ ਸਕਦੇ।
ਹਾਂਜੀ, ਹਾਂਜੀ, ਹੋ ਸਕਦਾ।
ਇਹ ਵੀ ਤਾਂ ਗੁਰੂ ਦੀਆਂ ਰਹਿਮਤਾਂ ਹੀ ਨੇ।
ਹਾਂਜੀ,
ਇਹ ਜਾਣੀ ਦੀ ਜਿਨ੍ਹਾਂ ਨੇ ਜਾਣੀ ਦੀ ਕਹਿਣ ਦਾ ਮਤਲਬ ਲੋਕਾਂ ਦੀਆਂ ਦੁਆਵਾਂ, ਜਾਣੀ ਦੀ ਕਹਿਣ ਦਾ ਮਤਲਬ ਲੋਕਾਂ ਦੀਆਂ ਅਰਦਾਸਾਂ, ਦੇਖੋ, ਅੰਮ੍ਰਿਤਪਾਲ ਦੀ ਜਿਹੜੀ ਮਾਤਾ ਵਾ ਬਲਵੀਰ ਕੌਰ, ਕਿਤੇ ਵੀ ਝੁਕੀ ਤੇ ਨਹੀਂ ਹੈਗੀ।
ਹਾਂਜੀ। ਨਹੀਂ।
ਜਾਣੀ ਉਹਨੇ ਉਹਨੂੰ ਵੀ ਚੱਕ ਕੇ ਲੈ ਗਏ ਸੀ ਧਰਨੇ ਤੋਂ, ਜਦੋਂ ਅੰਮ੍ਰਿਤਸਰ ਦੇ ਵਿੱਚ ਧਰਨਾ ਲੱਗਿਆ ਸੀਗਾ।
ਹਾਂਜੀ ਹਾਂਜੀ।
ਪਰ ਜਾਣੀ ਦੀ ਇਹ ਜਿਹੜੀ ਇਹ ਸੂਰਮੇ ਹੁੰਦੇ ਆ, ਇਹ ਮਾਵਾਂ ਵਿਰਲੇ ਜੰਮਦੀਆਂ ਨੇ।
ਸਹੀ ਗੱਲ ਹੈ।
ਕਹਿੰਦਾ ਕਿਸੇ ਕਵੀ ਨੇ ਲਿਖਿਆ, ਕਹਿੰਦਾ ਸੂਰੇ ਨਿਤ ਜਹਾਨ ਵਿੱਚ ਉਹ ਨਹੀਂ ਜੰਮਦੀਆਂ ਮਾਵਾਂ, ਕਹਿੰਦਾ ਹੋਣ ਪ੍ਰਾਪਤ ਤੁਸਾਂ ਨੂੰ ਸੱਚ ਖੰਡ ਦੀਆਂ ਛਾਵਾਂ।
ਹਾਂਜੀ।
ਕਹਿੰਦਾ ਕੋਮਲ ਫੁੱਲ ਪਿਆਰ ਦੇ ਮੈਂ ਚੁਣ ਹਾਰ ਬਣਾਵਾਂ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਵਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਪਰ ਦੁੱਖ ਇਸ ਗੱਲ ਦਾ ਵਾ ਵੀ ਜਿਹੜੇ ਪੰਜਾਬ ਦੇ ਵਿੱਚ ਸ਼ਰੇਆਮ ਨਸ਼ਾ ਵੇਚਦੇ ਆ, ਠੀਕ ਹੈ ਜੀ, ਉਹਨਾਂ ਦੇ ਲਈ ਕੋਈ ਸ਼ਿਕੰਜਾ ਨਹੀਂ।
ਹਾਂਜੀ,
ਜਿਹੜੇ ਜਾਣੀ ਲੋਕਾਂ ਨੂੰ ਜਾਣੀ ਦੀ ਨਸ਼ੇ ਤੋਂ ਛੁਡਾ ਕੇ ਅੰਮ੍ਰਿਤ ਛਕਾਉਂਦੇ ਸੀ, ਉਹਨਾਂ ਦੇ ਉੱਤੇ ਦੇਖੋ ਕਿੱਡੇ ਕਿੱਡੇ ਕੇਸ ਪਾਏ ਹੋਏ ਆ।
ਸਹੀ ਗੱਲ ਹੈ।
ਰਣਜੀਤ ਬਾਵੇ ਨੇ ਇੱਕ ਗੀਤ ਗਾਇਆ ਸੀ, ਕਹਿੰਦਾ ਗੱਲ ਸੁਣ ਤਕਦੀਰੇ, ਅਸੀਂ ਬਣ ਜਾਣਾ ਹੀਰੇ।
ਹਾਂਜੀ। ਹੀਰੇ।
ਪਰ ਵਾਰੀ ਆ ਲੈਂਦੇ ਹਾਲੇ ਜਾਣੀ ਜਿਹੜਾ ਸਮਾਂ ਵਾ ਨਾ, ਉਹ ਚੱਲ ਰਿਹਾ।
ਹਾਂਜੀ ਹਾਂਜੀ।
ਜਿੱਦਾਂ ਕਿ ਕੋਈ ਫਿਲਮ ਸੀ ਜੀ, ਉਹਦੇ ਵਿੱਚ ਵੀ ਜਾਣੀ ਦੀ ਉਹਨੇ ਬਹੁਤ ਵਧੀਆ ਜਾਣੀ ਦੀ ਗੀਤ ਗਾਇਆ ਸੀਗਾ ਬਈ ਖੂਨ ਦਾ ਛਿੱਟਾ ਦੇ ਕੇ ਕੱਢਦੇ ਹਾਂ ਪੱਗ ਦੀ ਪੂਣੀ, ਹੋਇਆ ਨਹੀਂ ਹਾਲੇ ਇੱਕ ਵੇਲਾ, ਚੱਲਦਾ ਹੈ ਮਾੜਾ ਵੇਲਾ, ਦੇਖ ਲਈ ਟੈਸਟ ਕਰਾ ਕੇ, ਕਹਿੰਦਾ ਗੈਰਤ ਨਹੀਂ ਹੋਈ ਊਣੀ, ਖੂਨ ਦਾ ਛਿੱਟਾ ਦੇ ਕੇ ਕਰਦੇ ਹਾਂ ਪੱਗ ਦੀ ਪੂਣੀ।
ਵੇਲਾ। ਪੱਗ ਦੀ ਪੂਣੀ।
ਕਿਉਂਕਿ ਇਹਨਾਂ ਨੂੰ ਡਰ ਕਾਹਦਾ ਵੀ ਖਾ, ਕਿਉਂਕਿ ਮਹਾਰਾਜਾ ਨੇ ਤਾਂ ਸਪਸ਼ਟ ਲਿਖਿਆ ਅਗਲੇ ਸ਼ਬਦਾਂ 'ਚ ਵੀ ਰਾਜ ਕਰੇਗਾ ਆਕੀ ਰਹੇ ਨਾ ਕੋਏ।
ਹਾਂਜੀ। ਖਾਲਸਾ,
ਜਾਣੀ ਮੈਂ ਕੁੱਲ ਦੁਨੀਆ ਨੂੰ ਇਹ ਜਾਣੀ ਦੀ ਬੇਨਤੀ ਕਰਨਾ ਚਾਹੁੰਦਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੱਸੋ ਕਿਹੜੇ ਹਿੰਦੂ ਵੀਰ ਨਾਲ, ਮੁਸਲਮਾਨ ਵੀਰ ਨਾਲ, ਵੀ ਕਿਹਦੇ ਨਾਲ ਧੱਕਾ ਹੋਇਆ ਸੀ।
ਧੱਕਾ ਹੋਇਆ।
ਦੇਖੋ ਕਵੀ ਨੇ ਕਿੰਨੇ ਸੋਹਣਾ ਲਿਖਿਆ, ਕਹਿੰਦਾ ਜਿੱਥੇ ਸੱਚ ਧਰਮ ਦਾ ਰਾਜ ਸੀ, ਚਮਕਾ ਮਾਰੇ ਸੱਚ ਦਾ ਭਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ, ਜਿਹਦੀ ਜੱਗ ਤੋਂ ਵੱਖਰੀ ਸ਼ਾਨ, ਉਹ ਜਿਹਦੇ ਦਰ ਤੇ ਆ ਕੇ ਝੁਕਦੇ ਯੂਰਪ, ਕਾਬਲ ਅਤੇ ਈਰਾਨ, ਦਰਿਆ ਖੈਬਰ ਲਾਹੌਰ ਪਸ਼ੌਰ ਕੀ ਅਟਕ ਜੰਮੂ ਕੀ ਮੁਲਤਾਨ ਤੱਕ ਕੇ ਚੜ੍ਹਤ ਨਿਰਾਲੀ ਸ਼ੇਰ ਦੀ ਲੱਖਾਂ ਵੈਰੀ ਦਿਲ ਘਬਰਾਉਣ। ਕਹਿੰਦੇ 14,000 ਮਰਬਾ ਮੀਲ ਤੇ ਝੁੱਲਦਾ ਪਿਆ ਸੀ ਕੇਸਰੀ ਨਿਸ਼ਾਨ।
ਹਾਂਜੀ। ਨਿਸ਼ਾਨ।
ਚਾਰੇ ਧਰਮਾਂ ਨੂੰ ਇੱਕੋ ਹੀ ਕਾਨੂੰਨ ਸੀ। ਇਹ ਨਹੀਂ ਹੈਗਾ ਵੀ ਅੱਜ ਜੇ ਹਿੰਦੂ ਹਿੰਦੁਸਤਾਨ ਜਿੰਦਾਬਾਦ ਕਹਿੰਦਾ ਤਾਂ ਜੀ ਜਿੰਦਾਬਾਦ ਆ, ਤੇ ਜੇ ਖਾਲਸੇ ਨੇ ਖਾਲਿਸਤਾਨ ਕਹਿਤਾ ਤਾਂ ਮੁਰਦਾਬਾਦ ਆ।
ਹੂੰ।
ਉਹ ਤੇ ਦੇਖੋ ਕਵੀ ਨੇ ਕਿੰਨਾ ਸੋਹਣਾ ਲਿਖਿਆ, ਕਹਿੰਦਾ ਹਿੰਦੂ ਸਿੱਖ ਈਸਾਈ ਮੋਮਣਾ ਸਭ ਨੂੰ ਸਾਂਝਾ ਸੀ ਫਰਮਾਨ, ਉਹ ਪੰਜਾਂ ਦਰਿਆਵਾਂ ਦੀ ਧਰਤੀ ਤੇ ਚਮਕੀ ਸਿੱਖਾਂ ਦੀ ਕਿਰਪਾਨ।
ਹਾਂਜੀ।
ਅੱਜ ਦੁਨੀਆ ਦਾ ਸਭ ਤੋਂ ਮਹਿੰਗਾ ਹੀਰਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਦਾ ਤਾਜ ਸੀ।
ਹਾਂਜੀ।
ਕਹਿੰਦਾ ਕੋਹਾ ਨੂਰ ਜੇ ਹੀਰੇ ਕੀਮਤੀ ਜੋ ਸੀ ਸਾਡੇ ਸਿੱਖ ਰਾਜ ਦੀ ਸ਼ਾਨ।
ਨੂਰ।
ਕਹਿੰਦਾ ਉਹਦੇ 40 ਸਾਲਾਂ ਸ਼ਾਸਨ ਕਾਲ 'ਚ 1799 ਤੋਂ ਲੈ ਕੇ 1839 ਤੱਕ, ਕਹਿੰਦਾ ਉਹਦੇ 40 ਸਾਲਾਂ ਸ਼ਾਸਨ ਕਾਲ ਦੇ ਵਿੱਚ ਮਰਿਆ ਕੋਈ ਵੀ ਨਹੀਂ ਦੁਖੀ ਇਨਸਾਨ, ਵੀ ਇੱਕ ਵੀ ਬੰਦਾ ਰੋਟੀ ਤੋਂ ਭੁੱਖਾ ਨਹੀਂ ਮਰਿਆ ਜੀ, ਇੱਕ ਵੀ ਬੰਦੇ ਨੇ ਧਰਨਾ ਨਹੀਂ ਲਾਇਆ।
ਹਾਂਜੀ।
ਤੇ ਕੋਈ ਜਾਣੀ ਦੀ ਇਤਿਹਾਸ ਫੋਲ ਕੇ ਜਾਣੀ ਕੋਈ ਬੰਦਾ ਉਂਗਲ ਨਹੀਂ ਕਰ ਸਕਦਾ ਵੀ ਉਸ ਰਾਜ ਦੇ ਵਿੱਚ ਕਿਸੇ ਦੀ ਧੀ ਭੈਣ ਨੂੰ ਬੇਪਤ ਤਾਂ ਦੂਰ ਦੀ ਗੱਲ ਆ, ਕਿਸੇ ਨੇ ਮਾੜੀ ਨਿਗਾਹ ਨਾਲ ਦੇਖਿਆ ਵੀ।
ਸਹੀ ਗੱਲ ਹੈ।
ਕਿਉਂ? ਉਹ ਰਾਜ ਦੁਨੀਆ ਦਾ ਸਭ ਤੋਂ ਵਧੀਆ ਰਾਜ। ਕਹਿੰਦਾ ਉਹਦੇ 40 ਸਾਲਾ ਸ਼ਾਸਨ ਕਾਲ 'ਚ ਮਰਿਆ ਕੋਈ ਵੀ ਨਹੀਂ ਦੁਖੀ ਇਨਸਾਨ, ਉਹ ਸੁਖੀ ਬਸਨ ਕੌਮਾਂ ਸਾਰੀਆਂ, ਸੌਖੀ ਸੀ ਮਾੜੇ ਦੀ ਜਾਨ। ਗਰੀਬੀ ਬੰਦਾ ਰੋਟੀ ਰੱਜ ਕੇ ਖਾਂਦਾ ਸੀ। ਕਿਉਂ?
ਹਾਂਜੀ।
68 ਦੇਸ਼ਾਂ ਤੋਂ ਅੰਗਰੇਜ਼ ਆ ਕੇ ਪੰਜਾਬ ਦੇ ਵਿੱਚ ਪੜ੍ਹਾਈ ਕਰਦੇ, ਨੌਕਰੀ ਕਰਨ ਆਉਂਦੇ ਸੀ, ਜਿਹਦੇ ਬਾਰੇ ਰਣਜੀਤ ਬਾਵੇ ਨੇ ਗਾਇਆ ਸੀ, ਕਹਿੰਦਾ ਗੋਰੇ ਪਾਉਂਦੇ ਪੱਠੇ ਤੇ ਮੇਮਾ ਭਾਂਡੇ ਮਾਂਜਦੀ।
ਸਹੀ ਗੱਲ। ਹਾਂਜੀ।
ਜਾਣੀ ਦੀ 2 ਸਾਲ ਪਹਿਲਾਂ ਸਰਵੇ ਕੀਤੇ ਸੀ ਯੂਐਨ ਨੇ।
ਸਹੀ। ਹਾਂਜੀ।
ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਵਰਗੀਆਂ ਪਾਵਰਾਂ ਨੂੰ 50 ਦੇ ਵਿੱਚ 25 ਨੰਬਰ ਮਿਲੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੂੰ 50 ਦੇ ਵਿੱਚ 47 ਨੰਬਰ ਮਿਲੇ। ਇੰਗਲੈਂਡ ਦੇ ਗੋਰੇ ਰੋਏ ਵੀ ਸਾਡੇ ਬਜ਼ੁਰਗਾਂ ਨੇ ਉਹ ਵਿਸ਼ਾਲ ਰਾਜ, ਖੁਸ਼ਹਾਲ ਰਾਜ ਕਿਉਂ ਤਬਾਹ ਕੀਤਾ।
ਹਾਂਜੀ।
ਉਹਦੇ ਰਾਜ ਦੇ ਵਿੱਚ ਇੱਕ ਵੀ ਭਿਖਾਰੀ ਨਹੀਂ ਸੀ।
ਸਹੀ ਗੱਲ।
ਕਹਿੰਦਾ ਉਹਦੇ 40 ਸਾਲਾ ਸ਼ਾਸਨ ਕਾਲ 'ਚ ਮਰਿਆ ਕੋਈ ਵੀ ਨਹੀਂ ਦੁਖੀ ਇਨਸਾਨ, ਸੁਖੀ ਬਸਣ ਕੌਮਾਂ ਸਾਰੀਆਂ, ਸੌਖੀ ਸੀ ਮਾੜੇ ਦੀ ਜਾਨ। ਜਿਹੜਾ ਜਿੱਦਾਂ ਹੁਣ Jaspreet ਸਿੰਘ ਅਟਾਰਨੀ, ਉਹਨਾਂ ਦੇ ਹਿਰਦੇ 'ਚ ਦਰਦ ਸੀ, ਤਾਂ ਕਰਕੇ ਉਹਨਾਂ ਨੇ ਮੁੱਦਾ ਚੱਕਿਆ, ਬਲ ਗੁਰੂ ਨੇ ਬਖਸ਼ਿਆ ਤੇ ਉਹਨਾਂ ਦੀ ਮਿਹਨਤ ਅੱਜ ਜਾਣੀ ਦੀ ਉਹ ਕਹਿੰਦਾ ਮਤਲਬ ਫਲ ਲੱਗਿਆ ਜੀ, ਉਹ ਮਿਹਨਤ ਕਾਮਯਾਬ ਹੋਈ ਵੀ ਅੱਜ ਅੰਮ੍ਰਿਤਪਾਲ ਸਿੰਘ ਜੀ ਜਾਣੀ ਸਹੁੰ ਚੁੱਕਣ ਤੱਕ ਪਹੁੰਚੇ।
ਹਾਂਜੀ। ਸਹੀ। ਹਾਂਜੀ। ਨਾਲੇ ਜੀ ਜਸਪ੍ਰੀਤ ਜੀ ਬਾਹਰ ਬੈਠੇ ਨੇ, ਉੱਥੋਂ ਵੀ ਉਹ ਆਪਣਾ ਦਰਦ ਮਤਲਬ ਉਹਨਾਂ ਨੂੰ ਹੋਇਆ।
ਦੇਖੋ, ਜਿੱਦਾਂ ਆਪਾਂ ਕਹਿੰਦੇ ਹਾਂ ਨਾ ਵੀ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ।
ਹਾਂਜੀ।
ਸਰੀਰ ਭਾਵੇਂ ਇੱਥੋਂ ਹਜ਼ਾਰਾਂ ਮੀਲ ਤੇ ਆ, ਪਰ ਦਿਲ ਦੇ ਵਿੱਚ ਦਰਦ ਤਾਂ ਪੰਜਾਬ ਦਾ ਹੀ ਆ।
ਸਹੀ ਗੱਲ ਹੈ। ਪੰਜਾਬ ਦਾ ਦਰਦ ਹੈ।
ਇਹਨੂੰ ਕਹਿੰਦੇ ਆ ਪੰਜਾਬ ਦਾ ਦਰਦ। ਕਹਿੰਦਾ ਸੀਨੇ ਵਿੱਚ ਜਿਨ੍ਹਾਂ ਦੇ ਦਰਦ ਵੇ।
ਹਾਂਜੀ, ਵਿੱਚ ਮੈਂ। ਹਾਂਜੀ।
ਤੇ ਉੱਥੇ ਫਿਰ ਕਵੀ ਨੇ ਕੀ ਲਿਖਿਆ? ਕਹਿੰਦਾ ਉਹਦੇ ਯੋਧੇ ਫੂਲਾ ਸਿੰਘ ਜੀ ਤੇ ਨਲੂਏ ਜੇ ਬਲਵਾਨ, ਉਹ ਸਾਮ ਸਿੰਘ ਜੇ ਟਾਰੀ ਸੂਰਮੇ ਜੋ ਸੀ ਸਾਡੇ ਸਿੱਖ ਰਾਜ ਦੀ ਸ਼ਾਨ।
ਸ਼ਾਨ।
ਕਹਿੰਦਾ ਤੱਕ ਕੇ ਹੰਝੂ ਕਿਸੇ ਗਰੀਬ ਦੇ ਤੇਰੇ ਸੀਨੇ ਨੂੰ ਤੜਫਾਉਣ। ਜਿਹੜੇ ਬਾਹਰ ਪੰਜਾਬੀ ਬੈਠੇ ਆ, ਦਿਲ ਤਾਂ ਉਹਨਾਂ ਦਾ ਪੰਜਾਬ ਦੇ ਵਿੱਚ ਹੀ ਆ, ਧਿਆਨ ਤਾਂ ਪੰਜਾਬ ਦੇ ਵਿੱਚ ਹੀ ਆ।
ਹਾਂਜੀ। ਸਹੀ ਗੱਲ ਹੈ।
ਕਹਿੰਦਾ ਤੱਕ ਕੇ ਹੰਝੂ ਕਿਸੇ ਗਰੀਬ ਦੇ ਤੇਰੇ ਸੀਨੇ ਨੂੰ ਤੜਫਾਉਣ, ਉਹ ਚੱਕੀ ਪੰਡ ਤੈਂ ਮੋਚੀ ਬਾਜ ਤੇ ਬਣਿਆ ਦੁਖੀਏ ਦਾ ਭਗਵਾਨ। 1818 ਦੇ ਵਿੱਚ ਕਾਲ ਪਿਆ ਸੀ, 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਕਾ ਵਰਤਿਆ ਸੀ ਤੇ 2020 ਦੇ ਵਿੱਚ ਇੰਡੀਆ ਦੇ ਵਿੱਚ ਕਰੋਨਾ ਦਾਖਲ ਹੋ ਗਿਆ ਸੀ।
ਹਾਂਜੀ। ਹਾਂਜੀ।
ਕਹਿੰਦਾ ਚੱਕੀ ਪੰਡ ਤੈਂ ਮੋਚੀ ਬਾਜ ਤੇ ਬਣਿਆ ਦੁਖੀਏ ਦਾ ਭਗਵਾਨ। ਕਹਿੰਦਾ ਜਿਹਦੇ ਨਾਂ ਤੋਂ ਦੁਸ਼ਮਣ ਕੰਬਦੇ, ਸਿਜਦਾ ਕਰਦਾ ਚੰਦ ਅਸਮਾਨ।
ਇੱਕ ਵਾਰੀ ਜਾਣੀ ਦੀ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਦੇ ਕਹੇ ਤੇ ਦਾੜ੍ਹੀ ਕਾਲੀ ਕਰਨ ਲੱਗਿਆ ਸੀ।
ਅੱਛਾ ਜੀ।
ਸ਼ਿਕਾਰ ਕੀਤਾ ਸ਼ੇਰ ਦਾ, ਸ਼ੇਰ ਨੂੰ ਫੜ ਕੇ ਜਵਾਰੇ ਦਾ ਪਾੜਤਾ।
ਹਾਂਜੀ। ਹੂੰ।
ਤੇ ਉਹ ਜਿਹੜਾ ਉਹਨਾਂ ਦੇ ਨਾਲ ਮੰਤਰੀ ਦੇ ਵਿੱਚ ਪੰਡਤ ਸੀਗਾ, ਉਹ ਕਹਿੰਦਾ ਮਹਾਰਾਜ ਵੀ ਤੁਹਾਡੀ ਚਿੱਟੀ ਦਾੜ੍ਹੀ ਸੋਹਣੀ ਨਹੀਂ ਲੱਗਦੀ ਹੈਗੀ, ਵੀ ਤੁਸੀਂ ਇੰਨੇ ਜਵਾਨ ਹੋ, ਦਾੜ੍ਹੀ ਕਾਲੀ ਕਰ ਲਓ। ਉਹ ਕਹਿੰਦੇ ਵੀ ਅਕਾਲ ਤਖਤ ਦੇ ਜਥੇਦਾਰ ਨੇ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਦਾ ਮਹਾਰਾਜਾ ਰਣਜੀਤ ਸਿੰਘ ਕੰਬਦਾ ਸੀ, ਚਿੱਠੀ ਲਿਖ ਕੇ ਭੇਜਿਆ, ਕਹਿੰਦਾ ਵੀ ਜੇ ਅਕਾਲੀ ਫੂਲਾ ਸਿੰਘ ਜਥੇਦਾਰ ਮੈਨੂੰ ਆਗਿਆ ਦੇਣਗੇ ਤਾਂ ਮੈਂ ਕਰ ਲੂੰਗਾ।
ਹਾਂਜੀ। ਹਾਂਜੀ। ਹੂੰ।
ਤਾਂ ਅੱਗੋਂ ਜਦੋਂ ਜਾਣੀ ਪ੍ਰਵਾਨਗੀ ਲਈ ਚਿੱਠੀ ਵੀ ਗਏ ਉੱਥੇ ਭੇਜੀ, ਤਾਂ ਅਕਾਲੀ ਫੂਲਾ ਸਿੰਘ ਨੇ ਕੀ ਲਿਖ ਕੇ ਭੇਜਿਆ ਸੀ?
ਹਾਂਜੀ।
ਕਹਿੰਦਾ ਜਾ ਕੇ ਕਹਿ ਦੀ ਕਾਣੇ ਡੱਗੇ ਨੂੰ, ਕਿਉਂਕਿ ਉਹਨਾਂ ਦੀ ਇੱਕ ਅੱਖ ਹੈ ਨਹੀਂ ਸੀ, ਚੇਚਕ ਦੀ ਬਿਮਾਰੀ ਨਾਲ ਜਾਣੀ ਦੀ ਉਹ ਖਤਮ ਹੋ ਗਈ ਸੀ।
ਹਾਂਜੀ। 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 ਹਾਂਜੀ।
ਕਹਿੰਦਾ ਜਾ ਕੇ ਕਹਿ ਦੇ ਕਾਣੇ ਡੱਗੇ ਨੂੰ, ਉਹ ਕਿਉਂ ਕਾਲਾ ਕਰਨਾ ਬੱਗੇ ਨੂੰ, ਆਖਰ ਇੱਕ ਦਿਨ ਮਰਨਾ ਵਾ, ਉਹ ਸ਼ੇਰੇ ਪੰਜਾਬ ਫਿਰ ਮੂੰਹ ਕਾਲਾ ਕਾਹਤੋਂ ਕਰਨਾ ਵਾ, ਜਾਣੀ ਦੀ ਉਹਨੇ ਕੀਤਾ ਨਹੀਂ ਸੀ।
ਪੱਕੇ ਨੂੰ ਕਾਹਨੂੰ ਕਰਨਾ। ਹਾਂਜੀ।
ਇਸ ਕਰਕੇ ਜਿੱਦਾਂ ਆਪਾਂ ਦੇਖਿਆ ਆ ਜਿਹੜਾ ਹੁਣ ਸਮਾਂ ਚੱਲ ਰਿਹਾ ਵੀ ਬਾਦਲ ਰਾਤੋਂ ਰਾਤ ਹੀ ਜੇਲ੍ਹ ਦੇ ਵਿੱਚ ਜਥੇਦਾਰ ਕੱਢ ਦਿੰਦੇ, ਰਾਤੋਂ ਰਾਤ ਹੀ ਜਾਣੀ ਦੀ ਸਰਸੇ ਵਾਲਿਆਂ ਨੂੰ ਮਾਫੀ ਦਿੱਤੀ ਜਾਂਦੀ ਹੈ।
ਸਹੀ ਗੱਲ ਹੈ।
ਕਹਿਣ ਦਾ ਮਤਲਬ ਆ ਅਕਾਲ ਤਖਤ ਦੇ ਜਥੇਦਾਰ ਦਾ ਰੁਤਬਾ ਹੀ ਨਹੀਂ, ਖਤਮ ਕਰਤਾ ਤੇ ਇਹਨੂੰ ਅਕਾਲੀ ਦਲ ਨੂੰ ਖਾਲੀ ਦਲ ਬਣਾਤਾ ਜੀ।
ਕੋਈ ਰੁਤਬਾ ਨਹੀਂ ਉਹਨਾਂ। ਹੂੰ।
ਹੁਣ ਦੇਖੋ ਕਿੱਥੇ ਦਾ 5 ਵਾਰੀ ਮੁੱਖ ਮੰਤਰੀ ਰਿਹਾ ਹੋਵੇ ਤੇ ਅੱਜ ਜਾਣੀ ਦੀ ਸੀਟਾਂ 2 ਵੀ ਹੈ ਨਹੀਂ।
ਹਾਂਜੀ।
ਇਹ ਵੀ ਤਾਂ ਜਾਣੀ ਮਾੜੇ ਕਰਮਾਂ ਦੀ ਨਿਸ਼ਾਨੀ ਆ।
ਹਾਂਜੀ।
ਇਸ ਕਰਕੇ ਜਿਹੜੇ ਕੌਮੀ ਦਰਦ ਵਾਲੇ ਬੰਦੇ ਆ ਉਹਨਾਂ ਨੂੰ ਮੂਹਰੇ ਆਉਣਾ ਚਾਹੀਦਾ।
ਉਹਨਾਂ ਨੂੰ, ਹਾਂਜੀ।
ਜਾਣੀ ਬਹੁਤ ਖੁਸ਼ੀ ਦੀ ਗੱਲ ਆ ਵੀ ਜਿੱਦਾਂ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ।
ਕਰੇ।
ਯਾਨੀ 2 ਖਾਲਸੇ 543 ਦੇ ਵਿੱਚ ਦਾਖਲ ਹੋ ਗਏ।
ਹਾਂਜੀ, ਸਵਾ ਇਹਦਾ ਇੱਕੇ 1.25 ਲੱਖ ਵਰਗਾ ਦੋ ਹੋ ਗਏ।
ਬਸ ਇਹ ਵੀ ਗੁਰੂ ਦੀ ਰਹਿਮਤ ਆ, ਕਿਉਂਕਿ 723 ਅੰਗ ਦੇ ਉੱਤੇ ਸ਼ਬਦ ਆ, ਧੰਨ ਗੁਰੂ ਨਾਨਕ ਮਹਾਰਾਜ ਦਾ ਸ਼ਬਦ ਆ, ਆਉਣਾ 78 ਜਾਣ 97 ਹੋਰ ਵੀ ਉੜਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਏ ਸੱਚ ਕੀ ਵੇਲਾ।
ਹਾਂਜੀ। ਵੇਲਾ।
ਵੀ ਕਹਿਣਾ ਮਤਲਬ ਆ, ਹੋਰ ਵੀ ਉੜਸੀ ਮਰਦ ਕਾ ਚੇਲਾ। ਜੇ ਕੋਈ ਮਰਦ ਸ਼ਬਦ ਇਤਿਹਾਸ ਦੇ ਵਿੱਚ ਵਰਤਿਆ ਗਿਆ ਵਾ, ਦਸਵੇਂ ਪਾਤਸ਼ਾਹ ਜੀ ਲਈ ਵਰਤਿਆ ਗਿਆ।
ਹਾਂਜੀ।
ਵੀ ਜਦੋਂ 80,000 ਦੇ ਇਕੱਠ ਦੇ ਵਿੱਚ ਕਲਗੀਧਰ ਮਹਾਰਾਜ ਨੇ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਅੰਮ੍ਰਿਤ ਦੀ ਦਾਤ ਮੰਗੀ ਸੀ, ਕੀ ਕਿਹਾ ਸੀ?
ਹਾਂਜੀ।
ਦਇਆ ਸਿੰਘ ਜੀ, ਮੈਂ ਦਇਆ ਰਾਮ ਤੋਂ ਦਇਆ ਸਿੰਘ ਬਣਾ ਸਕਦਾ, ਮੇਰੇ 'ਚ ਇੰਨੀ ਹਿੰਮਤ ਨਹੀਂ, ਆਪਣੇ ਆਪ ਵੀ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣ ਜਾਣਾ।
ਬਣ ਸਕਦਾ। ਹਾਂਜੀ।
ਤੇ ਮਹਾਰਾਜ ਨੇ ਜਦ ਇਹ ਗੱਲ ਕਹੀ ਤਾਂ ਦਇਆ ਸਿੰਘ ਜੀ ਕਹਿੰਦੇ ਸੀ, ਕਹਿੰਦੇ ਮਹਾਰਾਜ ਅਸੀਂ ਸੀਸ ਭੇਟ ਕੀਤਾ ਵਾ ਤਾਂ ਸਾਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ ਆ।
ਹਾਂਜੀ।
ਤਾਂ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਮੇਰਾ ਵੀ ਸੀਸ ਹਾਜ਼ਰ।
ਹਾਂਜੀ।
ਵੀ ਮੈਨੂੰ ਅੰਮ੍ਰਿਤ ਛਕਾਇਓ। ਉੱਥੇ ਦਇਆ ਸਿੰਘ ਜੀ ਦੀ ਕੀ ਹਿੰਮਤ ਆ ਵੀ ਮਹਾਰਾਜ ਨਾਲ ਸਵਾਲ ਜਵਾਬ ਕਰੇ, ਪਰ ਉੱਪਰੋਂ ਜੋ ਪ੍ਰਮਾਤਮਾ ਦਾ ਹੁਕਮ ਸੀ, ਕਿਉਂ ਪੜ੍ਹਦੇ ਹਨ ਵੀ ਆਗਿਆ ਭਈ ਅਕਾਲ ਕੀ, ਜੋ ਪ੍ਰਮਾਤਮਾ ਦੀ ਆਗਿਆ ਸੀ।
ਹਾਂਜੀ। ਅਕਾਲ ਕੀ।
ਤਾਂ ਉੱਥੇ ਕਹਿ ਜਾਣੀ ਦਇਆ ਸਿੰਘ ਜੀ ਕਹਿੰਦੇ ਵੀ ਮਹਾਰਾਜ ਸਿੱਖ ਵੀ ਇੱਕ ਸੀਸ ਭੇਟ ਕਰੇ ਤੇ ਗੁਰੂ ਵੀ ਕੋਈ ਸੀਸ ਭੇਟ ਕਰੇ, ਫਰਕ ਤਾਂ ਕੁਝ ਨਹੀਂ ਹੋਇਆ।
ਹਾਂਜੀ।
ਤਾਂ ਫਿਰ ਕਲਗੀਧਰ ਮਹਾਰਾਜ ਹੱਥ ਜੋੜ ਕੇ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀ ਕਹਿ ਰਹੇ ਆ ਦਇਆ ਸਿੰਘ ਜੀ ਨੂੰ?
ਹੂੰ। ਹਾਂਜੀ।
ਕਹਿੰਦੇ ਦਇਆ ਸਿੰਘ ਜੀ, ਜੇ ਤੁਸੀਂ ਪ੍ਰਵਾਨ ਕਰੋ, ਅੱਜ ਜਿਹੜੀ ਤੀਜੀ ਧਿਰ ਤਖਤ ਤੇ ਬੈਠੀ ਹੈ ਸਿੱਖਾਂ ਨਾਲ ਧੱਕਾ ਕਰ ਰਹੀ ਹੈ, ਕਹਿੰਦੇ ਜੇ ਤੁਸੀਂ ਪ੍ਰਵਾਨ ਕਰੋ ਇੱਕ ਸੀਸ ਮੈਂ ਆਪਣੇ ਪਿਤਾ ਦਾ ਗੈਰ ਧਰਮ ਦੀ ਖਾਤਰ ਦੇ ਚੁੱਕਿਆ ਵਾਂ।
ਹੂੰ। ਹਾਂਜੀ। ਸਹੀ।
ਜਿਹਦੇ ਬਾਰੇ ਦਇਆ ਸਿੰਘ ਦਿਲਬਰ ਨੇ ਬਹੁਤ ਵਧੀਆ ਲਿਖਿਆ ਸੀ। ਕਹਿੰਦਾ ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ, ਉਹ ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ। ਚਿੜੀਆਂ ਦੇ ਬਲ ਹੋਏ ਬਾਜਾਂ ਨੂੰ ਮਰੋੜ ਦਿੱਤਾ, 10 ਲੱਖ ਨਾਲ ਮੱਥਾ 40 ਨੇ ਲਾਇਆ ਸੀ। ਕਹਿੰਦਾ ਚੜ੍ਹਦੀ ਕਲਾ ਦਾ ਛੰਦ ਦਿਲਬਰਾ ਬਣਾਇਆ ਸੀ।
ਹਾਂਜੀ।
ਜਾਣੀ ਦੀ ਉੱਥੇ ਫਿਰ ਕਲਗੀਧਰ ਮਹਾਰਾਜ ਕਹਿੰਦੇ ਦਇਆ ਸਿੰਘ ਜੀ ਪ੍ਰਵਾਨ ਕਰੋ ਤਾਂ ਇੱਕ ਸੀਸ ਮੈਂ ਆਪਣੇ ਪਿਤਾ ਦਾ ਗੈਰ ਧਰਮ ਦੀ ਖਾਤਰ ਦੇ ਚੁੱਕਿਆ ਵਾਂ।
ਹਾਂਜੀ।
ਆਉਣ ਵਾਲੇ ਸਮੇਂ 'ਚ ਮੈਂ ਵਾਅਦਾ ਕਰਦਾ ਇੱਕ ਨਹੀਂ ਦੋ ਨਹੀਂ ਪੂਰੇ ਸਰਬੰਸ ਦੇ ਸੀਸ ਹਾਜ਼ਰ ਕਰ ਦੂੰਗਾ, ਪਰ ਮੈਨੂੰ ਅੰਮ੍ਰਿਤ ਦੀ ਦਾਤ ਜ਼ਰੂਰ ਦਿਓ।
ਹਾਂਜੀ।
ਤਾਂ ਫਿਰ ਜਦੋਂ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਬਣੇ ਗੋਬਿੰਦ ਰਾਏ ਤੋਂ, ਤਾਂ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਜਾਣੀ ਦੀ ਦਾਤ ਮੰਗੀ ਸੀ।
ਹਾਂਜੀ। ਹੂੰ।
ਤਾਂ ਜਦੋਂ ਅੰਮ੍ਰਿਤ ਛਕ ਕੇ ਤੇ ਫਿਰ ਪੰਜਾਂ ਪਿਆਰਿਆਂ ਦੇ ਚਰਨਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ ਵੀ ਇਨ ਹੀ ਕੀ ਕਿਰਪਾ ਕਿ ਸਜੇ ਹਮ ਹੈ ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਤਾਂ ਉਸ ਜਣੇ ਦੇ ਵੇਲੇ ਦੇ ਜਾਣੀ ਬੋਲਾਂ ਨੂੰ ਤਾਂ ਭਾਈ ਗੁਰਦਾਸ ਜੀ ਦਸਵੇਂ ਪਾਤਸ਼ਾਹ ਸਮਕਾਲੀ ਉੱਠ ਕੇ ਖੜੇ ਹੋ ਕੇ ਕਹਿੰਦੇ ਸੀ ਵੀ ਇੰਨੀ ਨਿਮਰਤਾ, ਧੰਨ ਗੁਰੂ ਕਲਗੀਧਰ ਮਹਾਰਾਜ ਸਭ ਕੁਛ ਜਾਣੀ ਦੀ 41 ਸਾਲ 9 ਮਹੀਨੇ 15 ਦਿਨ ਉਹ ਮਾਤ ਲੋਕ ਤੇ ਰਹੇ ਤੇ ਸਣੇ ਸਰੀਰ ਸੱਚਖੰਡ ਗਏ, ਇੱਕ ਵੀ ਜੀਵਨ ਦੇ ਦਾਗ ਨਹੀਂ।
ਹਾਂਜੀ।
ਤਾਂ ਫਿਰ ਉਹਨਾਂ ਨੇ ਕਿਹਾ ਸੀ ਵਾਹ ਪ੍ਰਗਟਿਓ ਮਰਦ ਅਗੰਬੜਾ ਬਰਿਆਮ ਅਕੇਲਾ, ਬਾਹੋ ਬਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਗੰਬੜਾ ਸਿੰਘ।
ਉਧਰੋਂ ਗੁਰੂ ਨਾਨਕ ਮਹਾਰਾਜ ਕਹਿੰਦੇ ਆ ਵੀ ਹੋਰ ਵੀ ਉੱਠਸੀ ਮਰਦ ਕਾ ਚੇਲਾ। ਆਉਣ ਵਾਲੇ ਸਮੇਂ ਦੇ ਵਿੱਚ ਕਲਗੀਧਰ ਮਹਾਰਾਜ ਨੇ ਕਿਹੜੀਆਂ ਰਹਿਮਤਾਂ ਵਰਤਾ ਦੇਣੀਆਂ ਨੇ ਤੇ ਜੋ ਬਚਨ ਦੋਹਰਦੇ ਆ ਉਹ ਪੂਰੇ ਜ਼ਰੂਰ ਹੋਣਗੇ।
ਹਾਂਜੀ।
ਇਹ 100 ਸਾਖੀ ਦੇ ਵਿੱਚ ਵੀ ਹੈ ਤੇ ਦਸਮ ਗ੍ਰੰਥ ਦੇ ਵਿੱਚ ਵੀ ਹੈ। ਇਹਨਾਂ ਦਾ ਵੀ ਆਪਾਂ ਇਹਨਾਂ ਦੀ ਵੀਡੀਓ ਬਣਾ ਕੇ ਸੰਗਤਾਂ ਦੇ ਰੂਬਰੂ ਜ਼ਰੂਰ ਕਰਾਂਗੇ।
ਉਹ 'ਤੇ ਵਿਚਾਰ ਚਰਚਾ ਕਰਾਂਗੇ ਉਹਨਾਂ ਦੇ ਵਿਸ਼ਿਆਂ 'ਤੇ ਜੀ।
ਹਾਂਜੀ ਹਾਂ ਜ਼ਰੂਰ। ਇਹ ਜਿੱਦਾਂ ਹੁਣ ਭਾਈ Jaspreet Singh ਜੀ ਜਾਣੀ ਜਿਹੜੇ ਵੀ ਹੈਗੇ ਆ ਉਹ ਗੁਰੂ ਆਪ ਹੀ ਬਲ ਬਖਸ਼ਦਾ ਵਾ।
ਹਾਂਜੀ। ਸਹੀ ਗੱਲ ਹੈ।
ਜਿੱਦਾਂ 21 ਨੰਬਰ ਅਸ਼ਟਪਦੀ ਦਾ ਜਿਹੜਾ ਸ਼ਲੋਕ ਆ, ਸ਼ਲੋਕ ਦਾ ਹੈਗਾ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਤੇ ਅਸ਼ਟਪਦੀ ਦੇ ਅਖੀਰਲੇ ਸ਼ਬਦ ਆ 8ਵੇਂ ਪਦ ਦਾ, ਉਹਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਆ, ਬੇਸੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ।
ਹਾਂਜੀ।
ਸ਼ੇਰ ਦਾ ਭੈ ਦੇਖੋ ਕਿੰਨਾ ਜੀ, ਵੀ ਬੰਦੇ ਨੂੰ ਫੌਜ ਦੇ ਪਹਿਰੇ ਦੇ ਵਿੱਚ ਲੈ ਕੇ ਆਉਣਾ, ਵੀ ਇੱਕ ਅੰਮ੍ਰਿਤਪਾਲ ਸਿੰਘ ਹੀ ਆ, ਉਹਨੇ ਕੋਈ ਡਾਕਾ ਤਾਂ ਨਹੀਂ ਮਾਰਿਆ।
ਹਾਂਜੀ। ਸਹੀ ਗੱਲ।
ਉਹ ਜਾਣੀ ਦੇ ਲੋਕਾਂ ਨੂੰ ਜਿਨ੍ਹਾਂ ਨੇ ਜਾਣੀ ਦੇ ਵਾਅਦੇ ਕੀਤੇ, ਕੈਪਟਨ ਨੇ ਐਸਾ ਜਾਣੀ ਦੇ ਦਮਦਮਾ ਸਾਹਿਬ ਵੱਲੇ ਹੱਥ ਕੀਤਾ ਵੀ ਮੈਂ ਪੰਜਾਬ 'ਚੋਂ ਨਸ਼ੇ ਖਤਮ ਕਰ ਦੂੰਗਾ।
ਗੁਟਕਾ ਸਾਹਿਬ
ਉਹ ਜਿਹੜਾ ਗਰਾਊਂਡ ਲੈਵਲ 'ਤੇ ਕੰਮ ਕਰਦਾ ਸੀ, ਨਸ਼ੇ ਬੰਦ ਕਰਕੇ ਖਤਮ ਕਰਕੇ ਲੋਕਾਂ ਨੂੰ ਚੰਗੇ ਪਾਸੇ ਲਾਉਂਦਾ ਸੀ, ਤੇ ਜਾਣੀ ਉਹਨਾਂ ਦਾ ਦੇਖੋ ਡਰ ਕਿੰਨਾ ਲੱਗਦਾ ਵਾ।
ਕਰ ਰਿਹਾ ਸੀ। ਹਾਂਜੀ। ਸਹੀ ਗੱਲ।
ਜਾਣੀ ਕਹਿਣ ਦਾ ਮਤਲਬ ਜਿਹੜੀਆਂ ਸਰਕਾਰਾਂ ਨੂੰ ਨਾ, ਰਾਜਿਆਂ ਨੂੰ ਮਾਣ ਹੁੰਦਾ ਵਾ। ਧੰਨ ਗੁਰੂ ਨਾਨਕ ਮਹਾਰਾਜ ਨੇ ਕਾਰੂ ਬਾਦਸ਼ਾਹ ਨੂੰ ਕਿਹਾ ਸੀ, ਕਹਿੰਦੇ ਦੁਨੀਆ ਕਾ ਦੀਵਾਨਾ ਕਹੇ ਮੁਲਕ ਮੇਰਾ, ਆਈ ਮੌਤ ਸਿਰ ਪਰ ਨਾ ਤੇਰਾ ਨਾ ਮੇਰਾ।
ਹਾਂਜੀ।
ਕਹਿੰਦਾ ਗਰਭ ਸੇ ਨਾ ਦੇਖੋ ਦੁਨੀਆ ਕੇ ਦੀਵਾਨੇ, ਹਮੇਸ਼ਾ ਨਾ ਰਹੇਗੀ ਤੂੰ ਐਸੀ ਨਾ ਜਾਣੇ। ਦਿੱਲੀ ਦੇ ਤਖਤ ਤੇ 12 ਸਦੀਆਂ ਮੁਗਲਾਂ ਨੇ ਰਾਜ ਕੀਤਾ, ਫਿਰ 2 ਸਦੀਆਂ ਦੂਜੀ ਧਿਰ ਆ ਗਈ, ਈਸਾਈ ਆ ਗਈ, ਆਹ ਤੀਜੀ ਧਿਰ ਨੂੰ ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਸਦੀ ਪੂਰੀ ਕਰਨਗੇ ਜਿਹੜੇ ਇਹਨਾਂ ਦੇ ਲੱਛਣ ਆ।
ਹਾਂਜੀ। ਸਹੀ ਗੱਲ। ਹਾਂਜੀ। ਹਾਂਜੀ।
ਕਿਉਂਕਿ ਜਿਹੜਾ ਬੰਦਾ ਦੇਖੋ ਮਹਾਰਾਜਾ ਰਣਜੀਤ ਸਿੰਘ ਨੇ ਚਾਰੇ ਧਰਮਾਂ ਨੂੰ ਸੁੱਖ ਦਿੱਤਾ, ਅੱਜ ਦੁਨੀਆ ਯਾਦ ਕਰਦੀ ਆ। ਬੰਦੇ ਜਿਹੜਾ ਸਮਾਂ ਹੁੰਦਾ ਨਾ ਜੀ, ਉਹ ਜਾਣ ਦੀ ਕਹਿਣਾ ਬੀਤਣ ਤੋਂ ਬਾਅਦ ਚੰਗੇ ਨੂੰ ਚੇਤੇ ਕਰਦਾ, ਮਾੜੇ ਨੂੰ ਕੋਈ ਨਹੀਂ ਚੇਤੇ ਕਰਦਾ।
ਹਾਂਜੀ। ਹਾਂਜੀ। ਹੁਣ ਪਾਕਿਸਤਾਨ ਦੇ ਤੁਹਾਡੀ ਗੱਲ ਵਿਚਾਲੇ ਜੀ, ਪਾਕਿਸਤਾਨ ਦੇ ਲੋਕਾਂ ਨੂੰ ਉਹਨਾਂ ਦਾ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ।
ਹਾਂਜੀ
ਜਿਵੇਂ ਆਪਣੇ ਭਗਤ ਸਿੰਘ ਹੋ ਗਏ, ਗੁਰੂ ਨਾਨਕ ਹੋ ਗਏ, ਮਹਾਰਾਜਾ ਰਣਜੀਤ ਸਿੰਘ ਹੋ ਗਏ।
ਹਾਂਜੀ ਹਾਂਜੀ
ਹੁਣ ਲੋਕ ਨੇ ਜਿਹੜੇ ਉਹ ਆਪ ਜਾਗਰੂਕ ਹੋ ਰਹੇ ਨੇ, ਸੋਸ਼ਲ ਮੀਡੀਆ ਰਾਹੀਂ ਦੇਖਦੇ ਨੇ ਵੀ ਜਿਹੜਾ ਹੁਣ ਰਾਜ ਚੱਲ ਰਿਹਾ ਜਾਂ ਉਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਵੀ ਉਹ ਕਿੰਨਾ ਵਧੀਆ ਸੀਗਾ।
ਹਾਂਜੀ। ਉਹੀ ਤਾਂ ਗੱਲ ਹੈ ਜੀ, ਜਿੱਦਾਂ ਹੁਣ ਅਫਗਾਨਿਸਤਾਨ ਦੇ ਵਿੱਚ ਲਦੇਨ ਨੇ ਹਮਲਾ ਜਿਹੜਾ ਅਮਰੀਕਾ 'ਤੇ ਜਿਹੜਾ ਵਰਲਡ ਟ੍ਰੇਡ ਸੈਂਟਰ 'ਤੇ ਹਮਲਾ ਕੀਤਾ ਸੀ, 2001 'ਚ ਕੀਤਾ ਸੀ।
ਹਾਂਜੀ।
ਅਮਰੀਕਾ 20 ਸਾਲ ਅਫਗਾਨਿਸਤਾਨ ਬੈਠਾ ਰਿਹਾ, ਪਰ ਉਹ ਫਤਿਹ ਨਹੀਂ ਕਰ ਸਕਿਆ।
ਹਾਂਜੀ। ਸਹੀ ਗੱਲ।
ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਸੀ, 3 ਮਹੀਨਿਆਂ ਦੇ ਵਿੱਚ ਹੀ ਅਫਗਾਨਿਸਤਾਨ ਦੀਆਂ ਪਹਾੜੀਆਂ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਤੇ ਸੀ।
ਹਾਂਜੀ। ਸਹੀ ਗੱਲ ਹੈ।
ਤੇ ਉੱਥੇ ਕਵੀ ਕੀ ਲਿਖਦਾ, ਕਹਿੰਦਾ ਅੱਜ ਵਿੱਚ ਕਾਬਲ ਵਿੱਚ ਕਹਾਣੀਆਂ ਛਿੜਦੀਆਂ, ਉਹ ਬਾਤਾ ਪਾਉਂਦਾ ਹੈ ਜਹਾਨ, ਐਸਾ ਜੋਗੀ ਗੁਰਮੁਖ ਬਾਦਸ਼ਾਹ ਤੂੰ ਪਾ ਗਿਆ ਵਿੱਚ ਜਹਾਨ। ਸਾਰੀ ਸੰਗਤ ਕਹਿ ਦੋ ਵਾਹਿਗੁਰੂ।
ਹਾਂਜੀ।
ਹੋਈਆਂ ਭੁੱਲਾਂ ਦੀ ਮਾਫੀ ਮੰਨ ਲਈਏ ਤਾਂ ਇੰਨਾ ਕੁਛ ਹੀ ਕਾਫੀ ਜੀ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਆ।
ਹਾਂਜੀ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।
ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।